ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਇਹ ਕਹਾਣੀ ਇੱਕ ਫੌਜੀ ਦੀ ਹੈ। ਹਰਵਿੰਦਰ ਆਪਣੇ ਪਿੰਡ ਦੀ ਫਿਰਨੀ ਲੰਘ ਕੇ ਆਪਣੇ ਘਰ ਵੱਲ ਨੂੰ ਵਧਿਆ ਤਾਂ ਉਸਦੇ ਪੁਰਾਣੇ ਜਿਹੇ ਘਰ ਦੀ ਜਗ੍ਹਾ 'ਤੇ ਆਲੀਸ਼ਾਨ ਕੋਠੀ ਬਣੀ ਹੋਈ ਸੀ। ਇੱਕ ਪਲ ਲਈ ਉਸਦੇ ਕਦਮ ਰੁਕ ਗਏ। ਉਹ ਸੋਚਣ ਲੱਗਾ ਕਿ ਉਸਦੇ ਪਰਿਵਾਰ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ, ਏਡਾ ਮਹਿਲ ਛੱਤ ਲਿਆ। ਗਲੀ ਵਿੱਚੋਂ ਲੰਘਦੇ ਇੱਕ ਮੁੰਡੇ ਨੂੰ ਉਸਨੇ ਪੁੱਛਿਆ, "ਕਾਕਾ, ਬੂਟੇ ਦਾ ਘਰ ਆਹੀ ਹੈ?" ਮੁੰਡਾ ਇੱਕਦਮ ਰੁਕ ਗਿਆ ਅਤੇ ਹਰਵਿੰਦਰ ਨੂੰ ਉੱਪਰ ਤੋਂ ਲੈ ਕੇ ਪੈਰਾਂ ਤੱਕ ਧਿਆਨ ਨਾਲ ਦੇਖਣ ਲੱਗਾ। ਕੁਝ ਦੇਰ ਸੋਚਣ ਤੋਂ ਬਾਅਦ ਉਹ ਬੋਲਿਆ, "ਕੀ ਤੁਸੀਂ ਬਾਪੂ ਬੂਟੇ ਸਿੰਘ ਦੇ ਘਰ ਬਾਰੇ ਪੁੱਛ ਰਹੇ ਹੋ?" ਆਪਣੇ ਛੋਟੇ ਭਰਾ ਬੂਟੇ ਦੇ ਨਾਂ ਨਾਲ ਬਾਪੂ ਸ਼ਬਦ ਸੁਣ ਕੇ ਹਰਵਿੰਦਰ ਨੂੰ ਅਹਿਸਾਸ ਹੋਇਆ ਕਿ ਉਹ ਅੱਜ 30 ਸਾਲ ਬਾਅਦ ਆਪਣੇ ਪਿੰਡ, ਆਪਣੇ ਘਰ ਆਇਆ ਹੈ। ਹਰਵਿੰਦਰ ਆਪਣੇ ਕੋਲ ਖੜ੍ਹੇ ਉਸ ਮੁੰਡੇ ਨੂੰ ਭੁੱਲ ਗਿਆ ਤੇ ਆਪ ਯਾਦਾਂ ਦੇ ਸੰਸਾਰ ਵਿੱਚ ਗੁਆਚ ਗਿਆ। ਉਸ ਨੂੰ ਯਾਦ ਆਈ ਆਪਣੀ ਜਵਾਨੀ, ਆਪਣੇ ਹਾਣੀ, ਆਪਣਾ ਸਕੂਲ, ਆਪਣੇ ਬਾਪੂ ਦੀਆਂ ਝਿੜਕਾਂ, ਮਾਂ ਦਾ ਪਿਆਰ, ਭਰਜਾਈਆਂ ਦੇ ਸ਼ੁਗਲ, ਆਪਣੇ ਪਿੰਡ ਦੇ ਬਾਬੇ ਤੇ ਅੱਜ ਉਸ ਨੂੰ ਬੱਚੇ ਬਾਬਾ ਆਖ ਰਹੇ ਸਨ। ਹਰਵਿੰਦਰ ਨੂੰ ਵਿਸ਼ਵਾਸ ਨਾ ਹੋਇਆ ਕਿ ਉਹ ਹੁਣ ਵੀ ਬਾਬਾ ਹੋ ਗਿਆ ਹੈ। ਹਰਵਿੰਦਰ ਨੂੰ ਜਾਪਿਆ ਜਿਵੇਂ ਕੁਝ ਹੀ ਪਲਾਂ ਵਿੱਚ ਉਸ ਨੇ ਆਪਣੀ ਸਾਰੀ ਜ਼ਿੰਦਗੀ ਬਤੀਤ ਕਰ ਲਈ ਹੋਵੇ। ਫਿਲਮ ਦੀ ਰੀਲ ਵਾਂਗ ਹਰਵਿੰਦਰ ਦੀਆਂ ਅੱਖਾਂ ਸਾਹਮਣੇ ਪੁਰਾਣੀਆਂ ਯਾਦਾਂ ਆਉਣ ਲੱਗੀਆਂ। ਉਸ ਨੂੰ ਯਾਦ ਆਇਆ ਕਿ ਕਿਸ ਤਰ੍ਹਾਂ ਉਹ ਪਿੰਡ ਦੇ ਮੁੰਡਿਆਂ ਦੀ ਟੋਲੀ ਦਾ ਸਰਦਾਰ ਹੁੰਦਾ ਸੀ। ਸਾਰੇ ਮੁੰਡਿਆਂ ਵਿੱਚੋਂ ਉਹ ਅਜਿਹਾ ਪਹਿਲਾ ਮੁੰਡਾ ਸੀ ਜਿਹੜਾ 10ਵੀਂ ਜਮਾਤ ਵਿੱਚੋਂ ਪਾਸ ਹੋਇਆ ਸੀ ਤੇ ਖੁਸ਼ੀ ਇੰਨੀ ਹੋਈ ਕਿ ਬਾਪੂ ਦੇ ਪੈਰ ਧਰਤੀ 'ਤੇ ਨਹੀਂ ਸਨ ਲੱਗ ਰਹੇ। ਸੁੱਖੀ ਆਪਣੇ ਦੋਸਤਾਂ ਵਿੱਚ ਆਪਣੀ ਕਾਬਲੀਅਤ ਦੀਆਂ ਫੜਾਂ ਮਾਰ ਰਿਹਾ ਸੀ, ਕਿਉਂਕਿ ਬਾਈ ਨਾਹਰ ਸਿਉਂ ਦੇਖਿਆ ਯਾਰਾਂ ਦਾ ਦਿਮਾਗ ਹੋ ਗਿਆ ਨਾ ਪਾਸ 10ਵੀਂ ਵਿੱਚੋਂ, ਪਿੰਡ ਦਾ ਰਿਕਾਰਡ ਤੋੜ ਦਿੱਤਾ। ਯਾਰਾਂ ਨੇ ਸੁੱਖੀ ਨੇ ਆਪਣੇ ਦੋਸਤ ਨਾਹਰ ਸਿੰਘ ਨੂੰ ਕਿਹਾ, "ਸੱਚੀਂ ਯਾਰ, ਮੰਨ ਗਏ ਤੈਨੂੰ।" ਨਾਹਰ ਨੇ ਵੀ ਹਰਵਿੰਦਰ ਦੀ ਸਿਫ਼ਤ ਕਰਦਿਆਂ ਕਿਹਾ। ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਘਰ ਵਿੱਚ ਵੱਡਾ ਹੋਣ ਕਾਰਨ ਹਰਵਿੰਦਰ ਦਾ ਵਿਆਹ ਉਸਦੇ ਬਾਪੂ ਨੇ ਛੇਤੀ ਹੀ ਕਰ ਦਿੱਤਾ, ਕਿਉਂਕਿ ਉਸ ਦੇ ਮਾਂ ਦੇ ਸਾਹਮਣੇ ਜਦੋਂ ਪਿੰਡ ਦੀਆਂ ਤੀਵੀਆਂ ਆਪਣੀਆਂ ਨੂੰਹਾਂ ਦੀਆਂ ਗੱਲਾਂ ਕਰਦੀਆਂ ਨੇ ਤੇ ਉਸ ਨੂੰ ਚੰਗਾ ਨਾ ਲੱਗਦਾ। ਉਸ ਨੂੰ ਆਪਣੇ ਵਿਹੜੇ ਵਿੱਚ ਘੁੰਮਦੀ ਨੂੰਹ ਚਾਹੀਦੀ ਸੀ, ਜਿਸ ਨਾਲ ਉਹ ਆਪਣੇ ਦਿਲ ਦੀਆਂ ਗੱਲਾਂ ਕਰ ਸਕੇ। ਮਾਂ ਦਾ ਇਹ ਚਾਅ ਵਿੱਚ ਹਰਵਿੰਦਰ ਦਾ ਵਿਆਹ ਹੋ ਗਿਆ। ਮਾਂ ਨੇ ਸਾਰੇ ਪਿੰਡ ਵਿੱਚ ਲੱਡੂ ਵੰਡੇ ਤੇ ਖੁਸ਼ੀ ਮਨਾਈ।
ਚੰਨ ਜਿਹੀ ਨੂੰਹ ਦੇਖ ਕੇ ਹਰਵਿੰਦਰ ਦੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹੁਣ ਉਹ ਵੀ ਆਪਣੀ ਨੂੰਹ ਦੀਆਂ ਸਿਫ਼ਤਾਂ ਪਿੰਡ ਦੀਆਂ ਤੀਵੀਆਂ ਵਿੱਚ ਬੈਠ ਕੇ ਕਰ ਸਕਦੀ ਸੀ। ਹਰਵਿੰਦਰ ਵੀ ਖੁਸ਼ ਸੀ ਕਿ ਜਸਵੀਰ ਅਜਿਹੀ ਪੜ੍ਹੀ-ਲਿਖੀ ਪਤਨੀ ਉਸ ਨੂੰ ਮਿਲੀ ਸੀ। ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹਰਵਿੰਦਰ ਨੇ ਫ਼ੌਜ ਵਿੱਚ ਭਰਤੀ ਹੋਣ ਲਈ ਅਰਜ਼ੀ ਦਿੱਤੀ ਅਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਸ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ ਤੇ ਉਹ ਫ਼ੌਜ ਵਿੱਚ ਭਰਤੀ ਹੋ ਗਿਆ। ਹਰਵਿੰਦਰ ਦੇ ਬਾਪੂ ਨੂੰ ਆਪਣੇ ਪੁੱਤ 'ਤੇ ਮਾਣ ਸੀ। ਆਪਣੀ ਪਤਨੀ ਜਸਵੀਰ ਨੂੰ ਛੇਤੀ ਮੁੜ ਆਉਣ ਦਾ ਦਿਲਾਸਾ ਦੇ ਕੇ ਉਹ ਫ਼ੌਜ ਲਈ ਰਵਾਨਾ ਹੋ ਗਿਆ ਤੇ ਮੁੜ ਕੇ ਅੱਜ ਆ ਰਿਹਾ ਸੀ 30 ਸਾਲ ਬਾਅਦ। ਉਸ ਨੂੰ ਆਪਣੀ ਪਿਛਲੀ ਜ਼ਿੰਦਗੀ ਕੋਈ ਫ਼ਿਲਮ ਬਣ ਯਾਦ ਆ ਰਹੀ ਸੀ ਕਿ ਇੰਨੇ ਨੂੰ ਕਿਸੇ ਨੇ ਉਸ ਨੂੰ ਪਿੱਛੋਂ ਆਵਾਜ਼ ਮਾਰੀ, "ਕੀ ਗੱਲ ਬਜ਼ੁਰਗੋ, ਕੀ ਸੋਚ ਰਹੇ ਹੋ?" ਹਰਵਿੰਦਰ ਦੀਆਂ ਯਾਦਾਂ ਦੇ ਤੰਤ ਇਹ ਅਚਾਨਕ ਐਸੀ ਆਵਾਜ਼ ਨਾਲ ਟੁੱਟ ਗਏ। ਉਸ ਨੇ ਸਾਹਮਣੇ ਖੜ੍ਹੇ ਨੌਜਵਾਨ ਦੇ ਪ੍ਰਸ਼ਨ ਦਾ ਉੱਤਰ ਦੇਣ ਦੀ ਥਾਂ ਪੁੱਛਿਆ, "ਕਾਕਾ, ਕੀ ਨਾਂ ਹੈ ਤੇਰਾ?" "ਜੀ, ਇੰਦਰ ਪ੍ਰਤਾਪ।" "ਤੇਰੇ ਬਾਪੂ ਦਾ ਕੀ ਨਾਂ ਹੈ?" ਹਰਵਿੰਦਰ ਨੇ ਪੁੱਛਿਆ। "ਸਰਦਾਰ ਬਿੰਦਰ ਸਿੰਘ।" "ਅੱਛਾ, ਤੂੰ ਬਿੰਦਰ ਦਾ ਮੁੰਡਾ ਹੈਂ?" ਹਰਵਿੰਦਰ ਨੇ ਉਸ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ। "ਹਾਂ ਜੀ।" "ਕਿੱਥੇ ਹੈ ਤੇਰਾ ਬਾਪੂ ਜੀ?" "ਉਹ ਖੇਤਾਂ ਵਿੱਚ ਹਨ, ਪਰ ਤੁਸੀਂ ਕੌਣ ਹੋ?" ਮੁੰਡੇ ਨੇ ਹਰਵਿੰਦਰ ਨੂੰ ਪਛਾਣਿਆ ਨਹੀਂ ਸੀ। ਮੈਂ ਉਸ ਨੂੰ ਉੱਤਰ ਦਿੱਤਾ, "ਚੱਲ ਤੇਰੇ ਬਾਪੂ ਨੂੰ ਮਿਲਦੇ ਹਾਂ ਪਹਿਲਾਂ," ਹਰਵਿੰਦਰ ਨੇ ਬਾਪੂ ਦੇ ਮੋਢੇ 'ਤੇ ਹੱਥ ਰੱਖਦਿਆਂ ਕਿਹਾ। ਨੌਜਵਾਨ ਨਾਲ ਹਰਵਿੰਦਰ ਉਹਨਾਂ ਦੇ ਖੇਤਾਂ ਵਿੱਚ ਪਹੁੰਚ ਗਿਆ ਤਾਂ ਸਾਹਮਣੇ ਦੇਖਦਾ ਹੈ ਇੱਕ ਬਜ਼ੁਰਗ ਕਹੀ ਨਾਲ ਖੇਤ ਵਿੱਚ ਕੰਮ ਕਰ ਰਿਹਾ ਹੈ। "ਓ ਬਿੰਦਰ, ਕੀ ਹਾਲ ਹੈ ਤੇਰਾ?" ਹਰਵਿੰਦਰ ਨੇ ਉੱਚੀ ਆਵਾਜ਼ ਵਿੱਚ ਕਿਹਾ ਤਾਂ ਕੰਮ ਕਰ ਰਿਹਾ ਇਹ ਬਜ਼ੁਰਗ ਅਚਾਨਕ ਰੁਕ ਗਿਆ ਅਤੇ ਹਰਵਿੰਦਰ ਵੱਲ ਦੇਖਣ ਲੱਗਾ। ਬਿੰਦਰ ਸਿੰਘ ਕੁਝ ਦੇਰ ਤੱਕ ਆਉਣ ਵਾਲੇ ਉਸ ਵਿਅਕਤੀ ਨੂੰ ਪਛਾਣਨ ਦਾ ਯਤਨ ਕਰ ਰਿਹਾ ਅਤੇ ਜਦੋਂ ਉਸ ਨੂੰ ਆਪਣੇ ਬਚਪਨ ਦੀ ਯਾਰ ਦੀ ਸ਼ਕਲ ਚੇਤੇ ਆਈ ਤਾਂ ਉਸ ਦੇ ਮੂੰਹੋਂ ਝੱਟ ਨਿਕਲਿਆ, "ਓਏ ਹਰਵਿੰਦਰ ਤੂੰ? ਪਰ ਤੂੰ ਤਾਂ।" ਉਹ ਚੁੱਪ ਕਰ ਗਿਆ ਤੇ ਉਸ ਨੇ ਵਾਕ ਪੂਰਾ ਨਾ ਕੀਤਾ। "ਪਰ ਮੈਂ ਕੀ?" ਹਰਵਿੰਦਰ ਨੇ ਕਾਹਲੀ ਨਾਲ ਪੁੱਛਿਆ। "ਤੂੰ ਤਾਂ ਜੰਗ ਵਿੱਚ ਸ਼ਹੀਦ ਹੋ ਗਿਆ ਸੀ ਤੇ ਸਾਰਾ ਪਿੰਡ ਤੈਨੂੰ ਸ਼ਹੀਦ ਹੀ ਸਮਝ ਰਿਹਾ ਹੈ।" ਬਿੰਦਰ ਸਿੰਘ ਨੇ ਇੱਕ ਵਾਰ ਵਿੱਚ ਹੀ ਆਪਣੀ ਗੱਲ ਪੂਰੀ ਕਰਦਿਆਂ ਕਿਹਾ, "ਨਹੀਂ, ਨਹੀਂ ਜਾ ਰਿਹਾ। ਜਦੋਂ ਮੇਰੀ ਟ੍ਰੇਨਿੰਗ ਮੁੱਕੀ ਤਾਂ ਕੁਝ ਦਿਨਾਂ ਬਾਅਦ ਹੀ ਪਾਕਿਸਤਾਨ ਨਾਲ ਜੰਗ ਛਿੜ ਪਈ। ਮੈਨੂੰ ਜੰਗ ਵਿੱਚ ਭੇਜਿਆ ਗਿਆ ਤਾਂ ਜੰਗ ਵਿੱਚ ਮੈਂ ਦੁਸ਼ਮਣ ਦੇ ਹੱਥ ਆ ਗਿਆ। ਉਹਨਾਂ ਦੀ ਕੈਦ ਵਿੱਚੋਂ ਹੁਣ ਰਿਹਾਅ ਹੋ ਕੇ ਆਇਆਂ।
ਮੇਰੇ ਪਲਟਨ ਨੇ ਮੇਰੀ ਬਥੇਰੀ ਭਾਲ ਕੀਤੀ, ਪਰ ਅਸੀਂ ਤਿੰਨ ਜਵਾਨ ਦੁਸ਼ਮਣ ਸੈਨਾ ਦੇ ਹੱਥ ਆ ਗਏ। ਪਰ ਪਲਟਨ ਦੇ ਜਿਹੜੇ ਜਵਾਨ ਸ਼ਹੀਦ ਹੋ ਗਏ ਸਨ, ਉਹਨਾਂ ਵਿੱਚੋਂ ਕਈਆਂ ਦੀਆਂ ਲੋਥਾਂ ਨਹੀਂ ਸਨ ਮਿਲੀਆਂ। ਇਸ ਲਈ ਮੈਨੂੰ ਅਤੇ ਮੇਰੇ ਦੋ ਸਾਥੀ ਨੂੰ ਵੀ ਸ਼ਹੀਦ ਮੰਨ ਲਿਆ ਹੋਣਾ ਹੈ। ਹਰਵਿੰਦਰ ਇੱਕ ਸਾਹ ਸਾਰੀ ਗੱਲ ਬਿੰਦਰ ਸਿੰਘ ਨੂੰ ਕਹਿ ਗਿਆ। ਕੁਝ ਦੇਰ ਇਸ ਤਰ੍ਹਾਂ ਚੁੱਪ ਵਰਤੀ ਰਹੀ ਅਤੇ ਫਿਰ ਹਰਵਿੰਦਰ ਨੇ ਪੁੱਛਿਆ, "ਪਰ ਕਿਸੇ ਨੇ ਮੇਰੀ ਭਾਲ ਨਹੀਂ ਕੀਤੀ?" ਉਸ ਨੇ ਕਿਉਂ ਨਹੀਂ? ਤੇਰੇ ਭਰਾ ਬੂਟੇ ਨੇ ਬਹੁਤ ਭਾਲ ਕੀਤੀ, ਪਰ ਤੇਰਾ ਕੁਝ ਵੀ ਪਤਾ ਨਹੀਂ ਲੱਗਿਆ। ਮੇਰੀ ਘਰਵਾਲੀ ਜਸਵੀਰ ਦਾ ਕੀ ਹਾਲ ਹੈ?" ਇਹ ਗੱਲ ਪੁੱਛਣ 'ਤੇ ਹਰਵਿੰਦਰ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਸ ਦੇ ਮਨ ਵਿੱਚ ਅਜੀਬ ਜਿਹੇ ਵਿਚਾਰ ਆ ਰਹੇ ਸਨ, ਪਰ ਦਲੇਰੀ ਕਰਕੇ ਉਸ ਨੇ ਪੁੱਛ ਹੀ ਲਿਆ। ਇਹ ਸਵਾਲ ਸੁਣ ਕੇ ਬਿੰਦਰ ਸਿੰਘ ਚੁੱਪ ਕਰ ਗਿਆ। ਹਰਵਿੰਦਰ ਉਸ ਦੇ ਜਵਾਬ ਦੀ ਉਡੀਕ ਵਿੱਚ ਸੀ। ਜਦੋਂ ਬਿੰਦਰ ਸਿੰਘ ਕੁਝ ਦੇਰ ਤੱਕ ਇਸ ਤਰ੍ਹਾਂ ਚੁੱਪ ਵੱਟੀ ਖੜ੍ਹਾ ਰਿਹਾ ਤਾਂ ਉਸ ਨੇ ਕਾਹਲੀ ਨਾਲ ਫਿਰ ਪੁੱਛਿਆ, "ਕੀ ਗੱਲ ਬਿੰਦਰ ਸਿਆਂ, ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ?" "ਜਵਾਬ ਕੀ ਦੇਵਾਂ ਯਾਰ, ਮੈਂ ਕੁਝ ਕਹਿਣ ਲਈ ਸ਼ਬਦਾਂ ਦੀ ਭਾਲ ਕਰ ਰਿਹਾ ਹਾਂ, ਪਰ ਕੁਝ ਦੱਸਾਂ, ਤੇਰੀ ਮੌਤ ਦੀ ਖ਼ਬਰ ਸੁਣਦਿਆਂ ਉਸ ਵਿਚਾਰੀ 'ਤੇ ਮੁਸੀਬਤਾਂ ਦਾ ਪਹਾੜ ਟੁੱਟ ਪਿਆ। ਕਈ ਸਾਲ ਤੇਰੀ ਉਡੀਕ ਵਿੱਚ ਲੰਘਾ ਦਿੱਤੇ, ਪਰ ਫਿਰ ਲੋਕਾਂ ਦੇ ਕਹਿਣ 'ਤੇ ਉਸ ਨੇ ਤੇਰੇ ਭਰਾ ਬੂਟੇ ਨਾਲ ਵਿਆਹ।" ਇਸ ਤੋਂ ਅੱਗੇ ਬਿੰਦਰ ਸਿੰਘ ਕੁਝ ਨਾ ਬੋਲ ਸਕਿਆ। ਹਰਵਿੰਦਰ ਨੂੰ ਹੁਣ ਕੁਝ ਨਹੀਂ ਸੀ ਸੁਣ ਰਿਹਾ। ਉਹ ਚੁੱਪ-ਚਾਪ ਖੜ੍ਹਾ ਇੱਕ ਪਲ ਵਿੱਚ ਆਪਣੀ ਪਤਨੀ ਜਸਵੀਰ ਨਾਲ ਬਣੇ ਇਸ ਬੇਨਾਮ ਰਿਸ਼ਤੇ ਬਾਰੇ ਸੋਚ ਰਿਹਾ ਸੀ। ਕੀ ਇਸ ਹੋਣੀ ਪਿੱਛੇ ਕਸੂਰ ਕਿਸਦਾ ਹੈ? ਮੇਰਾ, ਜਸਵੀਰ ਦਾ, ਬੂਟੇ ਦਾ ਜਾਂ ਫਿਰ ਸਮਾਜ ਦਾ? ਪਰ ਉਸ ਨੂੰ ਕੋਈ ਜਵਾਬ ਨਹੀਂ ਸੀ ਮਿਲ ਰਿਹਾ। ਹਰਵਿੰਦਰ ਹੌਲੀ-ਹੌਲੀ ਮੁੜ ਪਿੰਡ ਦੀਆਂ ਗਲੀਆਂ ਤੋਂ ਬਾਹਰ ਵੱਲ ਨੂੰ ਚੱਲ ਪਿਆ। ਦੂਰ ਕਿਸੇ ਗੁੰਮਨਾਮ ਜ਼ਿੰਦਗੀ ਵੱਲ, ਜਿੱਥੇ ਨਾ ਇਹ ਬੇਨਾਮ ਰਿਸ਼ਤਾ ਅੱਪੜ ਸਕੇ ਤੇ ਨਾ ਹੀ ਉਸਦੇ ਆਪਣੇ ਯਾਰ। ਬਿੰਦਰ ਸਿੰਘ ਤੁਰੇ ਜਾਂਦੇ ਹਰਵਿੰਦਰ ਨੂੰ ਪਿੱਛੋਂ ਆਵਾਜ਼ਾਂ ਮਾਰ ਰਿਹਾ ਸੀ, "ਹਰਵਿੰਦਰ, ਓਏ ਹਰਵਿੰਦਰ, ਗੱਲ ਤਾਂ ਸੁਣ, ਘਰ ਤਾਂ ਚੱਲ, ਤੇਰਾ ਭਰਾ ਬੂਟਾ ਤੈਨੂੰ ਉਡੀਕਦਾ, ਗੱਲ ਤਾਂ ਸੁਣ, ਤੇਰੀ ਘਰਵਾਲੀ ਹਰਵਿੰਦਰ, ਹਰਵਿੰਦਰ।" ਪਰ ਹਰਵਿੰਦਰ ਹੌਲੀ-ਹੌਲੀ ਪਿੰਡ ਤੋਂ ਬਾਹਰ ਜਾ ਚੁੱਕਾ ਸੀ, ਕਿਸੇ ਅਣਜਾਣ ਮੰਜ਼ਿਲ ਵੱਲ, ਜਿਸਦਾ ਪਤਾ ਉਸ ਨੂੰ ਖ਼ੁਦ ਵੀ ਨਹੀਂ ਸੀ। ਇਹ ਸੀ ਜੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।